ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਕਿਸੇ ਨੇ ਬਹੁਤ ਵਧੀਆ ਲਿਖਿਆ ਕਿ ਦਰਦ ਇੱਕ ਸੰਕੇਤ ਆ ਕਿ ਅਸੀਂ ਜਿਉਂਦੇ ਆ ਤੇ ਮੁਸੀਬਤ ਇੱਕ ਸੰਕੇਤ ਆ ਕਿ ਅਸੀਂ ਮਜ਼ਬੂਤ ਆ। ਇਵੇਂ ਅਰਦਾਸ ਵੀ ਇੱਕ ਸੰਕੇਤ ਆ ਕਿ ਅਸੀਂ ਇਸ ਦੁਨੀਆ ਦੇ ਉੱਤੇ ਇਕੱਲੇ ਨਹੀਂ ਹੈਗੇ, ਸਾਡੇ ਨਾਲ ਹਮੇਸ਼ਾ ਉਹ ਅਕਾਲ ਪੁਰਖ ਵਾਹਿਗੁਰੂ ਖੜਾ ਹੁੰਦਾ। ਇਹੀ ਸਾਰੀਆਂ ਚੀਜ਼ਾਂ ਦੇ ਉੱਤੇ ਆਧਾਰਿਤ ਆ ਅੱਜ ਦੀ ਕਹਾਣੀ। ਇਵੇਂ ਹੀ ਕਿਰਾ ਬਹੁਤ ਸਾਰੇ ਲੜਕੇ ਇਕੱਠੇ ਹੋ ਕੇ ਕਿਸੇ ਗੁਰੂ ਮਹਾਤਮਾ ਦੇ ਕੋਲੇ ਸਿੱਖਿਆ ਲੈਣ ਲਈ ਜਾਂਦੇ ਹੁੰਦੇ ਆ। ਉਹਨਾਂ ਸਾਰਿਆਂ ਦੇ ਵਿੱਚੋਂ ਇੱਕ ਲੜਕਾ ਅਜਿਹਾ ਹੁੰਦਾ ਜਿਹਦਾ ਸੁਭਾਅ ਥੋੜਾ ਜਿਹਾ ਗਰਮ ਹੁੰਦਾ ਤੇ ਉਹ ਹਰੇਕ ਦੇ ਨਾਲ ਹੀ ਝਗੜਾ ਕਰ ਲੈਂਦਾ, ਹਰੇਕ ਦੇ ਨਾਲ ਹੀ ਬੋਲਣ ਲੱਗ ਜਾਂਦਾ। ਉਹਨੂੰ ਇਹ ਨਹੀਂ ਪਤਾ ਲੱਗਦਾ ਕਈ ਵਾਰ ਵੀ ਮੈਂ ਕਿਸੇ ਨੂੰ ਕੀ ਕਹਿਣਾ, ਕੁਛ ਅਜਿਹੀ ਸ਼ਬਦਾਵਲੀ ਯੂਜ਼ ਕਰ ਲੈਂਦਾ ਕਿ ਅਗਾਂਹ ਵਾਲਾ ਉਹਦੇ ਨਾਲ ਝਗੜਾ ਕਰ ਲੈਂਦਾ ਜਾਂ ਉਹਦੇ ਤੋਂ ਮੂੰਹ ਪਾਸੇ ਕਰ ਲੈਂਦਾ। ਇਵੇਂ ਹੌਲੀ ਹੌਲੀ ਨਿਤ ਦਿਨ ਨਿਤ ਨਿਤ ਦਿਨ ਨਿਤ ਉਹਦੇ ਜਿਹੜੇ ਦੋਸਤ ਮਿੱਤਰ ਸੀ ਨਾਲ ਦੇ, ਉਹ ਉਹਦੇ ਤੋਂ ਪਾਸੇ ਹੋਣ ਲੱਗ ਗਏ। ਫਿਰ ਹੌਲੀ ਹੌਲੀ ਉਹਨੂੰ ਅਹਿਸਾਸ ਹੁੰਦਾ ਵੀ ਯਾਰ ਮੈਨੂੰ ਤਾਂ ਕੋਈ ਬੁਲਾਉਂਦਾ ਹੀ ਨਹੀਂ, ਮੈਂ ਇਕੱਲਾ ਇਕੱਲਾ ਜਿਹਾ ਰਹਿ ਗਿਆ, ਸਾਰੇ ਆਪੋ ਆਪਣਾ ਤੁਰੇ ਫਿਰਦੇ ਆ, ਮੈਂ ਇਕੱਲਾ ਬੈਠਾ। ਉਹ ਆਪਦੇ ਗੁਰੂ ਜੀ ਕੋਲ ਜਾਂਦਾ ਤੇ ਜਾ ਕੇ ਸਾਰੀ ਗੱਲ ਆਪਦੇ ਗੁਰੂ ਨੂੰ ਦੱਸਦਾ ਵੀ ਇਸ ਤਰ੍ਹਾਂ ਕਰਕੇ ਮੈਨੂੰ ਕੋਈ ਨਹੀਂ ਬੁਲਾਉਂਦਾ। ਆਪਦੇ ਸੁਭਾਅ ਬਾਰੇ ਵੀ ਦੱਸਦਾ ਵੀ ਮੈਂ ਇਸ ਤਰ੍ਹਾਂ ਕਰਦਾ, ਮੈਂ ਹਰੇਕ ਨਾਲ ਲੜ ਪੈਂਦਾ, ਮੈਂ ਬੋਲ ਦਿੰਦਾ, ਮੈਨੂੰ ਪਤਾ ਨਹੀਂ ਲੱਗਦਾ। ਉਹ ਆਪਦੇ ਗੁਰੂ ਜੀ ਨੂੰ ਕਹਿੰਦਾ ਵੀ ਮੇਰਾ ਜਿਹੜਾ ਵਿਵਹਾਰ ਸੀ ਨਾ ਦੂਜੇ ਮੁੰਡਿਆਂ ਦੇ ਪ੍ਰਤੀ, ਦੂਜੇ ਮੇਰੇ ਦੋਸਤਾਂ ਦੇ ਪ੍ਰਤੀ, ਉਹੀ ਵਿਵਹਾਰ ਮੇਰੇ ਉਲਟ ਹੋ ਗਿਆ। ਹੁਣ ਮੈਂ ਇਕੱਲਾ ਰਹਿ ਗਿਆ, ਹੁਣ ਮੈਨੂੰ ਕੋਈ ਬੁਲਾਉਂਦਾ ਵੀ ਨਹੀਂ, ਹੁਣ ਮੈਨੂੰ ਨਹੀਂ ਪਤਾ ਵੀ ਅੱਗੇ ਕੀ ਹੋਊਗਾ। ਤੇ ਫਿਰ ਉਹ ਆਪਦੇ ਗੁਰੂ ਨੂੰ ਪੁੱਛਦਾ ਕਿ ਮੈਨੂੰ ਸਿਰਫ ਇੰਨਾ ਦੱਸ ਦਿਓ ਕਿ ਤੁਸੀਂ ਇੰਨੇ ਸ਼ਾਂਤ ਸੁਭਾਅ ਦੇ ਕਿਵੇਂ ਹੋ, ਇੰਨੀ ਸ਼ਾਂਤੀ ਤੁਹਾਡੇ ਵਿੱਚ ਕਿਵੇਂ ਆਈ ਹੋਈ ਹੈ? ਮੈਂ ਵੀ ਚਾਹੁੰਦਾ ਕਿ ਮੈਂ ਵੀ ਇਸ ਤਰ੍ਹਾਂ ਦਾ ਸ਼ਾਂਤ ਬੰਦਾ ਬਣਾਂ, ਕਿਉਂਕਿ ਮੈਂ ਜਦੋਂ ਵੀ ਤੁਹਾਨੂੰ ਦੇਖਦਾ ਤੁਸੀਂ ਬੜੀ ਮਿੱਠੀ ਆਵਾਜ਼ ਦੇ ਵਿੱਚ ਗੱਲ ਕਰਦੇ ਹੋ, ਹੌਲੀ ਹੌਲੀ ਗੱਲ ਕਰਦੇ ਹੋ, ਸਬਰ ਦੇ ਨਾਲ ਗੱਲ ਕਰਦੇ ਹੋ, ਪਰ ਮੇਰੇ ਤੋਂ ਇਸ ਤਰ੍ਹਾਂ ਨਹੀਂ ਹੁੰਦਾ। ਸ਼ਾਇਦ ਇਹੀ ਕਾਰਨ ਆ ਕਿ ਮੈਂ ਆਪਣੇ ਦੋਸਤਾਂ ਤੋਂ ਅਲੱਗ ਹੋ ਚੁੱਕਿਆ। ਕਿਰਪਾ ਕਰਕੇ ਮੈਨੂੰ ਹੁਣ ਤੁਸੀਂ ਆਪ ਦਾ ਸੀਕ੍ਰੇਟ ਦੱਸ ਦਿਓ ਤਾਂ ਸ਼ਾਇਦ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਦੇ ਵਿੱਚ ਕੁਝ ਚੇਂਜ ਕਰ ਪਾਵਾਂ। ਤਾਂ ਅੱਗੇ ਉਹ ਗੁਰੂ ਜੀ ਕਹਿੰਦੇ, ਬੱਚੇ ਵੀ ਮੈਨੂੰ ਆਪਣਾ ਰਹੱਸ ਤਾਂ ਨਹੀਂ ਪਤਾ, ਆਪਣਾ ਸੀਕ੍ਰੇਟ ਤਾਂ ਮੈਨੂੰ ਪਤਾ ਨਹੀਂ, ਉਹ ਤਾਂ ਨਹੀਂ ਮੈਂ ਦੱਸ ਸਕਦਾ, ਪਰ ਮੈਨੂੰ ਤੇਰਾ ਰਹੱਸ, ਤੇਰਾ ਸੀਕ੍ਰੇਟ ਜ਼ਰੂਰ ਪਤਾ ਲੱਗ ਗਿਆ। ਤੇਰੀ ਆਉਣ ਵਾਲੇ ਸੱਤ ਦਿਨਾਂ ਦੇ ਬਾਅਦ ਮੌਤ ਹੋ ਜਾਣੀ, ਅੱਜ ਤੋਂ ਸੱਤਵੇਂ ਦਿਨ ਇਸੇ ਟਾਈਮ ਤੇ ਤੇਰੀ ਮੌਤ ਹੋ ਜਾਣੀ। ਇਹ ਗੱਲ ਸੁਣ ਕੇ ਉਹ ਜਿਹੜਾ ਮੁੰਡਾ ਸੀ, ਲੜਕਾ ਸੀ, ਉਹ ਥੋੜਾ ਘਬਰਾ ਜਾਂਦਾ ਵੀ ਇਹ ਕੀ ਹੋ ਗਿਆ, ਇਹ ਤੁਸੀਂ ਕੀ ਕਹਿ ਰਹੇ ਹੋ। ਹੁਣ ਜੇ ਇਹ ਗੱਲ ਉਹਨੂੰ ਕੋਈ ਹੋਰ ਕਹਿੰਦਾ ਤਾਂ ਸ਼ਾਇਦ ਉਹਨੂੰ ਕੋਈ ਯਕੀਨ ਨਾ ਹੁੰਦਾ, ਪਰ ਉਹ ਜਿਨ੍ਹਾਂ ਨੂੰ ਮੰਨਦਾ ਸੀ, ਜਿਨ੍ਹਾਂ ਤੋਂ ਸਿੱਖਿਆ ਲੈਂਦਾ ਸੀ, ਐਡੇ ਤਜਰਬੇਕਾਰ ਸੀ, ਉਹ ਮਹਾਤਮਾ, ਉਹ ਗੁਰੂ ਇਹ ਗੱਲ ਕਹਿ ਰਹੇ ਸੀ। ਉਸ ਲੜਕੇ ਨੂੰ ਇਸ ਗੱਲ ਤੇ ਯਕੀਨ ਹੋ ਗਿਆ ਵੀ ਹਾਂ, ਮੈਂ ਆਉਣ ਵਾਲੇ ਸੱਤ ਦਿਨਾਂ ਬਾਅਦ ਮੈਂ ਮਰ ਜਾਣਾ। ਤੇ ਚਲੋ ਜੀ, ਉਹ ਲੜਕਾ ਗੁਰੂ ਜੀ ਤੋਂ ਇਜਾਜ਼ਤ ਲੈ ਕੇ, ਆਗਿਆ ਲੈ ਕੇ ਉੱਥੋਂ ਬਾਹਰ ਜਾਂਦਾ। ਜਦੋਂ ਉਹਨਾਂ ਦੇ ਕਮਰੇ ਚੋਂ ਬਾਹਰ ਜਾਂਦਾ ਤਾਂ ਜਿਹੜਾ ਵੀ ਪਹਿਲਾ ਬੰਦਾ ਉਹਨੂੰ ਮਿਲਦਾ, ਉਹ ਉਹਦੇ ਮੂਹਰੇ ਹੱਥ ਜੋੜ ਕੇ ਉਹ ਤੋਂ ਮਾਫੀ ਮੰਗਦਾ ਵੀ ਮੈਂ ਤੈਨੂੰ ਜਾਣੇ ਅਣਜਾਣੇ ਦੇ ਵਿੱਚ ਜੇ ਕੋਈ ਗਲਤ ਸ਼ਬਦ ਬੋਲ ਦਿੱਤੇ ਹੋਣ ਤਾਂ ਮੈਂ ਮਾਫੀ ਚਾਹੁੰਦਾ। ਫਿਰ ਅੱਗੇ ਉਹਨੂੰ ਇੱਕ ਹੋਰ ਬੰਦਾ ਦੀਂਹਦਾ, ਉਹਦੇ ਤੋਂ ਵੀ ਮਾਫੀ ਮੰਗੀ। ਉਹ ਨਾ ਯਾਦ ਕਰਨ ਲੱਗ ਗਿਆ ਵੀ ਮੈਂ ਕਿਹਨੂੰ ਕਿਹਨੂੰ ਕੀ ਕੀ ਕਿਹਾ ਸੀ।
ਜਿਸ ਨੂੰ ਵੀ ਲੱਗਦਾ ਸੀ ਵੀ ਮੈਂ ਕੁਝ ਗਲਤ ਕਿਹਾ, ਉਹ ਉਸ ਤੋਂ ਮਾਫੀ ਮੰਗਦਾ। ਹੁਣ ਉਹਨੂੰ ਇਹ ਲੱਗਦਾ ਸੀ ਵੀ ਸਮਾਂ ਹੀ ਨਹੀਂ ਮੇਰੇ ਕੋਲ ਤਾਂ ਬਚਿਆ, ਦਿਨ ਮੇਰੇ ਖਤਮ ਹੋ ਰਹੇ ਨੇ, ਕੁਛ ਕੁ ਦਿਨ ਰਹਿ ਗਏ ਮੇਰੇ ਕੋਲ। ਉਹਨੇ ਕਿਸੇ ਦੇ ਨਾਲ ਵੀ ਹੁਣ ਲੜਾਈ ਝਗੜਾ ਨਹੀਂ ਕੀਤਾ, ਸਾਰਿਆਂ ਦੇ ਨਾਲ ਪਿਆਰ ਨਾਲ ਗੱਲ ਕਰਨ ਲੱਗ ਗਿਆ। ਇਹਨਾਂ ਦਿਨਾਂ ਦੇ ਵਿੱਚ ਜੇ ਉਹਨੂੰ ਗੁੱਸਾ ਵੀ ਆਇਆ ਤਾਂ ਉਹ ਗੁੱਸਾ ਉਹਨੇ ਜ਼ਾਹਰ ਨਹੀਂ ਕੀਤਾ, ਅੰਦਰ ਹੀ ਅੰਦਰ ਪੀ ਲਿਆ। ਹੁਣ ਸੱਤ ਦਿਨਾਂ ਦੇ ਅੰਦਰ ਅੰਦਰ ਉਹਨੇ ਉਹਨਾਂ ਸਾਰੇ ਲੋਕਾਂ ਤੋਂ ਮਾਫੀ ਮੰਗ ਲਈ ਜਿਨ੍ਹਾਂ ਨੂੰ ਉਹਨੇ ਕੁਝ ਗਲਤ ਕਿਹਾ ਸੀ। ਤੇ ਹੁਣ ਜਿਹੜੇ ਨਾਲ ਦੇ ਉਹਦੇ ਲੜਕੇ ਸੀ, ਜਿਹੜੇ ਉਹਦੇ ਨਾਲ ਗੁੱਸੇ ਰਹਿੰਦੇ ਸੀ ਜਾਂ ਜਿਨ੍ਹਾਂ ਨਾਲ ਇਹ ਗੁੱਸੇ ਰਹਿੰਦਾ ਸੀ, ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਵੀ ਇਹਨੂੰ ਹੋ ਕੀ ਗਿਆ। ਬਸ ਉਹ ਪੁਰਾਣੀਆਂ ਗੱਲਾਂ ਚੇਤੇ ਕਰਦਾ ਤੇ ਜਾ ਕੇ ਉਹਨਾਂ ਤੋਂ ਮਾਫੀ ਮੰਗ ਲੈਂਦਾ ਵੀ ਮੇਰੇ ਤੋਂ ਗਲਤੀ ਹੋ ਗਈ ਸੀ। ਹੁਣ ਐਵੇਂ ਸੱਤ ਦਿਨ ਪੂਰੇ ਹੋ ਗਏ, ਲੰਘ ਗਏ। ਉਹਦੇ ਮੁਤਾਬਕ ਅੰਤਮ ਸਮਾਂ ਆਉਣ ਵਾਲਾ ਸੀ। ਉਹ ਉਸੇ ਗੁਰੂ ਦੇ ਕੋਲ ਫਿਰ ਜਾਂਦਾ, ਜਾ ਕੇ ਨਮਸਕਾਰ ਕਰਦਾ, ਕਹਿੰਦਾ ਗੁਰੂ ਜੀ ਮੇਰੀ ਅਖੀਰਲੀ ਨਮਸਕਾਰ ਆ, ਅਖੀਰਲੀ ਮੁਲਾਕਾਤ ਆ, ਇਹਨੂੰ ਸਵੀਕਾਰ ਕਰਨਾ, ਕਿਉਂਕਿ ਤੁਸੀਂ ਭਵਿੱਖਬਾਣੀ ਕੀਤੀ ਸੀ ਵੀ ਸੱਤਵੇਂ ਦਿਨ ਇਸੇ ਟਾਈਮ ਤੇ ਆ ਕੇ ਤੂੰ ਮਰ ਜਾਣਾ, ਤੇ ਅੱਜ ਉਹ ਟਾਈਮ ਆ ਗਿਆ। ਤਾਂ ਅੱਗੇ ਉਹ ਗੁਰੂ ਜੀ ਕਹਿੰਦੇ ਵੀ ਮੈਂ ਇੱਕ ਗੱਲ ਦੱਸ, ਆਹ ਸੱਤ ਦਿਨਾਂ ਦੇ ਵਿੱਚ ਤੈਨੂੰ ਕੋਈ ਗੁੱਸਾ ਆਇਆ, ਤੂੰ ਕਿਸੇ ਨਾਲ ਨਾਰਾਜ਼ ਹੋਇਆ, ਕਿਸੇ ਨੂੰ ਔਖਾ ਬੋਲਿਆ, ਕਿਸੇ ਨਾਲ ਲੜਾਈ ਝਗੜਾ ਕੀਤਾ? ਤਾਂ ਉਹ ਲੜਕਾ ਕਹਿੰਦਾ ਜੀ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕੀਤਾ, ਹਾਂ ਮੈਨੂੰ ਗੁੱਸਾ ਆਇਆ ਸੀ ਪਰ ਮੈਂ ਉਹ ਅੰਦਰ ਹੀ ਅੰਦਰ ਪੀ ਗਿਆ, ਮੈਂ ਕਿਸੇ ਨੂੰ ਆਪਣਾ ਗੁੱਸਾ ਜ਼ਾਹਰ ਨਹੀਂ ਕੀਤਾ। ਤਾਂ ਉਹ ਲੜਕਾ ਕਹਿੰਦਾ ਵੀ ਮੈਂ ਤਾਂ ਇਸ ਦੇ ਉਲਟ ਜਾ ਕੇ ਮਾਫੀ ਵੀ ਮੰਗ ਲਈ ਵੀ ਜੇ ਕਿਸੇ ਨੂੰ ਮੈਂ ਮਾੜਾ ਚੰਗਾ ਬੋਲਿਆ ਹੋਵੇ ਤਾਂ ਮੈਨੂੰ ਮਾਫ ਕਰਨਾ। ਤਾਂ ਅੱਗਿਓਂ ਗੁਰੂ ਜੀ ਕਹਿੰਦੇ ਵੀ ਬਸ ਇਹੀ ਮੇਰੀ ਜ਼ਿੰਦਗੀ ਦਾ ਸੀਕਰਟ ਆ ਜਿਹੜਾ ਤੂੰ ਉਸ ਦਿਨ ਜਾਣਨਾ ਚਾਹੁੰਦਾ ਸੀ, ਇਹੀ ਇੱਕ ਸੀਕਰਟ ਆ ਜਿਸ ਦੇ ਨਾਲ ਮੈਂ ਹਮੇਸ਼ਾ ਸ਼ਾਂਤ ਰਹਿੰਦਾ, ਖੁਸ਼ ਰਹਿੰਦਾ। ਮੈਂ ਹਰ ਪਲ ਨੂੰ ਇਹ ਸਮਝਦਾ ਕਿ ਸ਼ਾਇਦ ਇਹ ਮੇਰਾ ਆਖਰੀ ਸਮਾਂ ਹੋਵੇ। ਇਹੀ ਗੱਲ ਸਮਝਾਉਣ ਦੇ ਲਈ ਮੈਂ ਤੇਰੀ ਝੂਠੀ ਭਵਿੱਖਬਾਣੀ ਕਰਤੀ ਸੀ, ਪਰ ਹਜੇ ਤੇਰੀ ਜ਼ਿੰਦਗੀ ਦੇ ਬਹੁਤ ਦਿਨ, ਬਹੁਤ ਸਾਲ ਬਾਕੀ ਪਏ ਨੇ। ਤੂੰ ਨਜ਼ਾਰੇ ਨਾਲ ਆਪਣੀ ਜ਼ਿੰਦਗੀ ਜੀ, ਹੁਣ ਸ਼ਾਂਤ ਹੋ ਕੇ ਜੀ, ਤੈਨੂੰ ਚੰਗਾ ਲੱਗੂਗਾ, ਖੁਸ਼ ਹੋਏਗਾ ਤੇ ਅੱਗੇ ਜਿਨ੍ਹਾਂ ਨਾਲ ਗੱਲ ਕਰੇਗਾ, ਜਿਨ੍ਹਾਂ ਨੂੰ ਮਿਲੇਗਾ, ਉਹ ਵੀ ਤੇਰੇ ਤੋਂ ਖੁਸ਼ ਹੋਣਗੇ, ਤੇਰੇ ਸੁਭਾਅ ਤੋਂ ਖੁਸ਼ ਹੋਣਗੇ। ਦੋਸਤੋ, ਇਹ ਛੋਟੀ ਜਿਹੀ ਕਹਾਣੀ ਉਸ ਗੁਰੂ, ਉਸ ਲੜਕੇ ਦੀ ਨਹੀਂ, ਆਪਣੀ ਆ, ਆਪਣੀ ਸਾਰਿਆਂ ਦੀ ਆ। ਤੁਹਾਡੇ ਤੇ ਮੇਰੇ ਕੋਲ, ਆਪਣੇ ਸਾਰਿਆਂ ਕੋਲੇ ਵੀ ਸੱਤ ਦਿਨ ਹੀ ਬਚੇ ਆ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਇਹਨਾਂ ਸੱਤ ਦਿਨਾਂ ਦੇ ਵਿੱਚ ਹੀ ਆਪਾਂ ਵੀ ਆਪਣੀਆਂ ਆਦਤਾਂ ਸੁਧਾਰਨੀਆਂ, ਆਪਣਾ ਜੀਵਨ ਸੁਧਾਰਨਾ, ਆਪਣੀ ਜ਼ਿੰਦਗੀ ਨੂੰ ਸੁਧਾਰਨਾ। ਜਦੋਂ ਆਪਾਂ ਵੀ ਇਹ ਮੰਨ ਲਿਆ ਨਾ ਵੀ ਇਹ ਸੱਤ ਦਿਨ ਅਖੀਰਲੇ ਵੀ ਹੋ ਸਕਦੇ ਆ, ਤਾਂ ਫਿਰ ਦੇਖਿਓ ਜ਼ਿੰਦਗੀ 'ਚ ਚਮਤਕਾਰ ਹੁੰਦੇ, ਸਭ ਕੁਝ ਬਦਲਦਾ ਬਦਲਦਾ ਲੱਗੂਗਾ, ਸਭ ਕੁਝ ਚੰਗਾ ਚੰਗਾ ਲੱਗੂਗਾ, ਕਿਉਂਕਿ ਆਪਾਂ ਆਪਣੇ ਆਪ ਨੂੰ ਬਦਲ ਲੈਣਾ। ਸੋ ਆਓ ਦੋਸਤੋ, ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਰ ਪਲ ਨੂੰ ਇੰਜੋਏ ਕਰੀਏ, ਹਰ ਪਲ ਨੂੰ ਜਿਊਈਏ, ਹਰੇਕ ਦੇ ਨਾਲ ਚੰਗਾ ਵਿਵਹਾਰ ਕਰੀਏ। ਕੀ ਪਤਾ ਅਗਲਾ ਪਲ ਆਉਣਾ ਕਿ ਨਹੀਂ ਆਉਣਾ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।